ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ Har ke naam ke vyapari channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਤੇ ਪਰਮਾਤਮਾ ਨੂੰ ਮਿਲਣ ਬਾਰੇ, ਭਗਤੀ ਕਿੱਦਾਂ ਕਰਨੀ ਆ ਤੇ ਬਾਬਾ ਜੀ ਨੇ ਕਿਵੇਂ ਜਿਹੜਾ ਆ ਰੱਬ ਨੂੰ ਪ੍ਰਾਪਤ ਕੀਤਾ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਇਹ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਬਾਬਾ ਜੀ ਦਾ ਆਪਾਂ ਸਵਾਗਤ ਕਰਦੇ ਹਾਂ। ਹਾਂਜੀ ਬਾਬਾ ਜੀ, ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰਿਆਂ ਦਾ ਭਾਈ ਸਵਾਗਤ।
ਹਾਂਜੀ ਬਾਬਾ ਜੀ, ਹਾਂਜੀ, ਇਸ ਜਿਹੜਾ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਜੀਵਨ ਬਾਰੇ ਵੀ ਜਾਣਨਾ ਚਾਹੁੰਦੇ ਹਾਂ ਤੇ ਸੰਸਾਰ ਦੇ ਭਲੇ ਲਈ ਵੀ ਕੁਝ ਗੱਲਾਂ, ਜਿਵੇਂ ਆਮ ਲੋਕ ਭਟਕੇ ਹੋਏ ਨੇ, ਉਹਨਾਂ ਨੂੰ ਸੇਧ ਦੇਣ ਲਈ ਉਹ ਕਿਵੇਂ ਬੰਦਗੀ ਕਰਨ ਤੇ ਕਿਵੇਂ ਉਹ ਸੁੱਖ ਪ੍ਰਾਪਤ ਕਰਨ, ਇਹਨਾਂ ਸਾਰੀਆਂ ਗੱਲਾਂ ਦਾ ਸਾਨੂੰ ਅੱਜ ਤੁਸੀਂ ਜਿਹੜਾ ਆ ਇਸ ਸਹਾਇਤਾ ਸਾਡੀ ਕਰਿਓ। ਤੇ ਸਭ ਤੋਂ ਪਹਿਲਾਂ ਬਾਬਾ ਜੀ ਸਾਨੂੰ ਇਹ ਦੱਸਿਓ ਵੀ ਪਰਮਾਤਮਾ ਯਾਨੀ ਕੀ ਚੀਜ਼ ਹੈ ਉਹ, ਮਤਲਬ ਵੀ ਅੱਜ ਕੱਲ੍ਹ ਤਾਂ ਇਹੀ ਰੌਲਾ ਵੀ ਪਰਮਾਤਮਾ ਹੈ ਹੀ ਨਹੀਂਗਾ।
ਹਾਂਜੀ ਭਾਈ ਜੀ, ਹੁਣ ਮੈਂ ਆਪਣੀ ਜੀਵਨੀ ਵੀ ਦੱਸਦਾ ਵੀ ਮੇਰਾ ਜਿਹੜਾ ਜਨਮ ਆ, ਉਹ ਆ ਸਾਡਾ ਲੁਧਿਆਣੇ ਜ਼ਿਲ੍ਹੇ 'ਚ ਬੇਗਮਪੁਰਾ ਬੇਗੋਵਾਲ ਪਿੰਡ ਆ।
ਹਾਂਜੀ, ਹਾਂਜੀ।
ਇੱਥੇ ਮੇਰਾ ਜਨਮ ਹੋਇਆ।
ਹਾਂਜੀ।
ਕਿਉਂਕਿ ਜਿਹੜਾ ਜਨਮ ਹੁੰਦਾ ਸਾਡਾ ਇਹ ਇਹ ਧੁਰੋਂ ਹੀ ਹੁੰਦਾ।
ਹਾਂਜੀ।
ਪਰਮੇਸ਼ਰ ਸਾਡੇ ਜੋ ਧਰਦਾ।
ਹਾਂਜੀ।
ਉਹ ਜਦ ਮੈਂ ਪੰਜ ਛੇ ਸਾਲ ਦਾ ਸੀਗਾ, ਕਿਉਂਕਿ ਪਹਿਲਾਂ ਤਾਂ ਬੱਚੇ ਸੀ ਖੇਡਦੇ ਕਰਦੇ ਸੀ।
ਹਾਂਜੀ।
ਉਹ ਜਦ ਸੀ ਅਸੀਂ ਗੁਰਦੁਆਰਾ, ਸਾਡੇ ਨੇੜੇ ਗੁਰਦੁਆਰਾ ਸੀ।
ਹਾਂਜੀ।
ਕਿਉਂਕਿ ਸਾਡਾ ਜਿਹੜਾ ਪਹਿਲਾ ਘਰ ਸੀ ਉਹ ਪਿੰਡ ਦੇ ਵਿੱਚ ਸੀ।
ਹਾਂਜੀ।
ਕਿਉਂਕਿ ਪਿੰਡ ਆਮ ਦਾ ਬਾਹਰ ਤਾਂ ਖੇਤ ਸੀ ਸਾਰੇ ਇਹ।
ਹਾਂਜੀ।
ਤੇ ਉਹ ਉੱਥੇ ਅਸੀਂ ਉੱਥੇ ਖੇਡਣਾ ਵੀ, ਉੱਥੇ ਗੁਰਦੁਆਰੇ ਵੀ ਜਾਣਾ।
ਹਾਂਜੀ।
ਜਿਵੇਂ ਬੱਚੇ ਜਾਂਦੇ ਨੇ ਰਹਿ ਰਾਸ ਨੂੰ ਜਾਂ ਕੋਈ ਹੋਰ ਭੋਗ ਪੈਣੇ।
ਹਾਂਜੀ।
ਉਹ ਉੱਥੇ ਜਾ ਜਾਂਦੇ ਰਹੇ ਤਾਂ ਅਸੀਂ ਉਹ ਦੇਖ ਲਾ ਫਿਰ ਪੜ੍ਹਨ ਵੀ ਲੱਗ ਗਏ।
ਹਾਂਜੀ।
ਹੁਣ ਜਦ ਤਾਂ ਸਾਨੂੰ ਛੇ ਸੱਤ ਸਾਲ ਦੇ ਨੂੰ ਉਹਨਾਂ ਨੇ ਸਕੂਲੇ ਪੜ੍ਹਨ ਪਾਇਆ।
ਹਾਂਜੀ।
ਪਹਿਲਾਂ ਸਾਨੂੰ ਊੜਾ ਆੜਾ ਤੇ ਛੇਵੀਂ 'ਚ ਤਾਂ ਸਾਨੂੰ ਏ ਬੀ ਸੀ ਤੋਂ ਸਿਖਾਈ ਆ।
ਹਾਂਜੀ।
ਹੁਣ ਭਾਜੀ ਮੈਂ ਇੱਥੇ ਦੱਸਣਾ ਚਾਹੁੰਦਾ, ਉਹ ਚੱਲ ਅਸੀਂ ਪੜ੍ਹਾਈ ਪੜ੍ਹੀ, ਪਰ ਉੱਥੇ ਜਦ ਅਸੀਂ ਫਿਰ ਕੋਈ ਸਾਡੇ ਪੇਪਰ ਹੋਣੇ ਜਾਂ ਅਸੀਂ ਉੱਥੇ ਗੁਰਦੁਆਰੇ ਜਾਣਾ, ਉਹ ਪੇਪਰਾਂ ਵੇਲੇ ਅਸੀਂ ਰੱਬ ਨੂੰ ਕਹਿਣਾ ਵੀ ਸੱਚੇ ਪਾਤਸ਼ਾਹ ਸਾਡੇ ਵਧੀਆ ਪੇਪਰ ਕਰਾ ਦੇ।
ਹਾਂਜੀ, ਹਾਂਜੀ।
ਚਲੋ ਜਿੰਨੇ ਕੁ ਅਸੀਂ ਪੜ੍ਹੇ ਸੀ ਉਹਨੇ ਪਾਸ ਕਰਾ ਦੇਣਾ।
ਹਾਂਜੀ।
ਹੁਣ ਜੇ ਮੈਂ ਜ਼ਿਆਦਾ ਪੜ੍ਹਦਾ ਮੈਨੂੰ ਰੱਬ ਨਹੀਂ ਮਿਲਣਾ ਸੀ।
ਹਾਂਜੀ।
ਕਿਉਂਕਿ ਬਹੁਤਾ ਪੜ੍ਹਿਆ ਤੇਤਾ ਕਢਿਆ।
ਹਾਂਜੀ।
ਉਹ ਜ਼ਿਆਦਾ ਪੜ੍ਹ ਗਿਆ, ਡਿਗਰੀਆਂ ਕਰ ਗਿਆ, ਡਿਪਲੋਮੇ ਕਰ ਗਿਆ, ਆਈ ਪੀ ਐਸ ਹੋ ਗਿਆ, ਆਈ ਏ ਐਸ ਹੋ ਗਿਆ, ਉਹ ਤਾਂ ਹੁਕਮ ਚਲਾਉਣ ਲੱਗ ਗਿਆ।
ਹਾਂਜੀ।
ਉਹ ਤਾਂ ਫਿਰ ਆਪੇ ਨਰਕ ਨਿਵਾਸ ਹੋ ਜਾਣਾ ਸੀ।
ਹਾਂਜੀ।
ਉਹ ਰੱਬ ਨੇ ਉਨੀ ਕੁ ਪੜ੍ਹਾਈ ਦਿੱਤੀ।
ਹਾਂਜੀ।
ਉਹ ਪੜ੍ਹਾਈ ਦੇ ਕੇ ਉਹ ਮੇਰੇ ਕੰਮ ਕਰ ਦਿੰਦਾ ਸੀ। ਰੱਬ ਆ ਜਿਹੜਾ ਜਿਹੜਾ ਪਰਮੇਸ਼ਰ ਆ, ਇਹ ਜਾਂ ਅਸੀਂ ਹਿਰਦੇ 'ਚ ਇੱਛਦੇ ਆ, ਕਿਉਂਕਿ ਸਾਡੇ 'ਚ ਨਿਵਾਸ ਇਹਦਾ, ਇਹ ਉੱਥੇ ਸਾਡੀ ਇੱਛਾ ਪੂਰੀ ਕਰਦਾ।
ਹਾਂਜੀ।
ਚਲੋ ਉਸ ਤੋਂ ਬਾਅਦ ਫਿਰ ਦੇਖ ਲਓ ਜਦ ਉਹ ਅਸੀਂ ਮੈਟ੍ਰਿਕ ਕਰੀ, ਅਸੀਂ ਕਾਲਜ ਵੀ ਲੱਗੇ ਸੀ, ਚਲੋ ਫਿਰ ਵਿਦੇਸ਼ ਜਾਣ ਦਾ ਪ੍ਰੋਗਰਾਮ ਹੋ ਗਿਆ ਸੀ।
ਹਾਂਜੀ।
ਚਲੋ ਵਿੱਚ ਫਿਰ ਰਹਿ ਗਿਆ, ਫਿਰ ਅਸੀਂ ਨੌਕਰੀ ਕਰ ਲਈ।
ਹਾਂਜੀ।
ਨੌਕਰੀ ਦੌਰਾਨ ਬੜੀ ਭਗਤੀ ਕਰੀ।
ਹਾਂਜੀ।
ਅਸੀਂ ਦਿਨ ਰਾਤ ਹੱਥੀਂ ਪੈਰੀਂ ਕੰਮ ਕਰਨਾ ਤੇ ਸੁਰਤ ਮੈਨੂੰ ਜਦੀ ਜਾਣੀ ਗੁਰੂ ਨੇ ਇਹ ਇਹ ਪ੍ਰਗਟ ਹੋ ਗਿਆ।
ਇਹ ਸ਼ਾ ਮੈਨੂੰ ਪਰਮਾਤਮਾ ਦਿਖਾਈ ਦੇਣ ਲੱਗ ਗਿਆ।
ਹਾਂਜੀ।
ਤੇ ਮੇਰੇ ਸੰਗੀ ਸਾਥੀ ਹੁੰਦੇ ਸੀ, ਹੋਰ ਵੀ ਮੁਲਾਜ਼ਮ ਸੀ ਸਾਡੇ, ਸਾਰਿਆਂ ਨਾਲ ਰੱਬ ਦੀ ਗੱਲ ਕਰਨੀ। ਉਹਨਾਂ ਨੇ ਕਹਿਣਾ ਸੀ, ਉਹ ਵੀ ਗਿਆਨੀ ਸੀ ਵਿੱਚ ਬਹੁਤ, ਪਰ ਉਹ ਕਦੇ ਉਹਨਾਂ ਨੇ ਰੱਬ ਦੀ ਗੱਲ ਨਹੀਂ ਕਰੀ ਸੀ। ਮਾਂ ਤੁਹਾਡੇ ਤੇ ਕਿਰਪਾ ਨਹੀਂ ਹੋਈ, ਇਹ ਹੱਸਣ ਲਾਇਆ ਦਾ ਵੀ ਤੁਹਾਡੇ ਤੇ ਜ਼ਿਆਦਾ ਹੋ ਗਈ, ਅਸੀਂ ਤਾਂ ਤੁਹਾਡਾ ਬੱਲਾ ਫੜ ਕੇ ਤਾਂ ਮਾਂ ਵੀ ਉਹ ਤਾਂ ਤਰੋਗੇ ਹੀ। ਜਿਹੜਾ ਭਗਤ ਆ, ਭਗਤ ਦੇ ਤਾਂ ਲਿਖਿਆ ਵੀ ਉਹਦੇ ਦਰਸ਼ਨ ਕਰਕੇ ਜਗਤ ਨੇ ਤਰਨਾ। ਚੱਲ ਅਸੀਂ ਕਰਦੇ ਰਹੇ, ਫਿਰ ਭਗਤੀ ਇਹ ਲੰਬੀ ਹੋ ਗਈ। ਚੱਲ ਫੇਰ ਮੈਂ ਕਿਹਾ ਵੀ ਅਜੇ ਪ੍ਰਚਾਰ ਆਪਾਂ ਬਾਅਦ ਚ ਕਰਾਂਗੇ, ਹੁਣ ਤਾਂ ਕਹਿਣਗੇ ਵੀ ਮੁਲਾਜ਼ਮ ਆ, ਕਿਉਂਕਿ ਮੁਲਾਜ਼ਮਾਂ ਦੇ ਬੜੇ ਦੋਸ਼ ਲਾਉਂਦੇ ਨੇ ਵੀ ਜਾਂ ਉਹ ਮਾਇਆ ਲੈਂਦੇ ਨੇ ਜਾਂ ਕਰਦੇ ਨੇ। ਅਸੀਂ ਕੋਈ ਮਾਇਆ ਨਹੀਂ ਲਈ, ਅਸੀਂ ਜਿਹੜੀ ਸਾਡੀ ਕਿਰਤ ਸੀ ਉਹ 'ਚ ਪੈਸਾ ਸੀ, ਕਿਉਂਕਿ ਜਦ ਰੱਬ ਮਿਲ ਗਿਆ ਮੈਨੂੰ ਕੋਈ ਦੁੱਖ ਨਹੀਂ ਸੀ।
ਹਾਂਜੀ।
ਤੇ ਮੈਂ ਮਾਇਆ ਕਾਹ ਨੂੰ ਇਕੱਠੀ ਕਰਨੀ ਸੀ। ਸਗੋਂ ਅਸੀਂ ਤਾਂ ਉੱਥੇ ਸੰਗੀ ਸਾਥੀਆਂ ਦੀ ਸੇਵਾ ਵੀ ਕਰਦੇ ਸੀ, ਉਹਨਾਂ ਨੂੰ ਸਤਸੰਗ ਕਰਦੇ ਸੀ ਵੀ ਆਓ ਭਾਈ ਅੱਜ ਆਪਾਂ ਰੱਬ ਦਾ ਨਾਮ ਲਵਾਂਗੇ, ਰਾਸੀਆਂ ਕਰਦੇ ਹਾਂ ਵੀ ਤੁਸੀਂ ਜਿਹੜੀ ਉਜਰਤ ਮੈਨੂੰ ਦੱਸ ਦਿਓ, ਨਹੀਂ ਤੁਹਾਨੂੰ ਦੇ ਦਾਂਗੇ। ਚੱਲ ਸਾਡਾ ਕਿਉਂਕਿ ਸੰਗੀ ਸਾਥੀ ਦੇ ਨਾਲ ਹੀ ਰੱਬ ਦੀ ਗੱਲ ਹੁੰਦੀ ਆ, ਹੁਣ ਇਕੱਲਾ ਬੰਦਾ ਕਿੱਧਰ ਜੋ ਕਿਹਦੇ ਨਾਲ ਗੱਲ ਕਰੂਗਾ, ਉਹਦਾ ਪਰਮੇਸ਼ਰ ਨਾਲ ਤਾਂ ਚੱਲ ਹੁਣ ਧਿਆਨ ਲੱਗੇ ਹੀ ਰਹਿੰਦਾ। ਇਹ ਫਿਰ ਅਸੀਂ ਇੱਥੇ ਫਿਰ ਸੇਵਾ ਵੀ ਕਰੀ, ਗੁਰਦੁਆਰਾ ਸਾਹਿਬ ਵੀ ਸੇਵਾ ਕਰੀ, ਅਸੀਂ ਸਾਰੀ ਸਾਰੀ ਰਾਤ ਬਹਿ ਕੇ ਬਾਣੀ ਸੁਣੀ ਆ, ਪੜ੍ਹੀ ਆ।
ਹਾਂਜੀ।
ਉਹ ਜਦ ਪਰਮਾਤਮਾ ਦਾ ਦਿਖਾਈ ਦਿੰਦਾ ਸੀ ਮੂਹਰੇ ਤੇ ਅਸੀਂ ਬੈਠੇ ਰਹਿੰਦੇ ਸੀ, ਤੇ ਸਾਡੀ ਕਮੇਟੀ ਵਾਲੇ ਦੇ ਲੋ ਅੰਮ੍ਰਿਤ ਵੇਲੇ ਆਉਂਦੇ ਸੀ, ਫਿਰ ਅਸੀਂ ਆਪਣਾ ਜਾਂਦੇ ਤੇ ਸਾਰਾ ਪ੍ਰਬੰਧ ਕਰਦੇ ਸੀ। ਫਿਰ ਭੋਗ ਪਾਉਣੇ ਜਾਂ ਸੰਗਰਾਂਦ ਹੋਣੀ, ਉੱਥੇ ਮਾਇਆ ਗਿਣਨੀ, ਇਕੱਠੀ ਕਰਨੀ, ਸਾਡਾ ਤਾਂ ਸਾਰਾ ਸਾਰਾ ਦਿਨ ਲੰਘ ਜਾਂਦਾ ਸੀ। ਤੇ ਫਿਰ ਉਹਦੀ ਐਂਟਰੀ ਕਰਨੀ, ਫਿਰ ਸਾਰਾ ਹਿਸਾਬ ਕਿਤਾਬ ਕਰਨਾ, ਪਰ ਸਾਡੇ ਹਿਰਦੇ 'ਚ ਨਾਮ ਚੱਲੀ ਗਿਆ। ਤੇ ਇੱਥੋਂ ਫਿਰ ਇਹ ਅਸੀਂ ਥੋੜਾ ਜਿਹਾ ਹੁਣ ਫਿਰ ਅਸੀਂ ਕਿਹਾ ਵੀ ਉੱਥੋਂ ਸੇਵਾ ਮੁਕਤ ਹੋ ਗਏ, ਵੀ ਅਸੀਂ ਹੁਣ ਰੱਬ ਬਾਰੇ ਦੱਸਾਂਗੇ, ਜੱਗ ਨੂੰ ਦੱਸਾਂਗੇ ਵੀ ਗੁਰੂ ਦੀ ਕਿਰਪਾ ਨਾਲ ਰੱਬ ਮਿਲ।
ਹਾਂਜੀ ਬਿਲਕੁਲ ਬਾਬਾ ਜੀ। ਹਾਂਜੀ, ਹੁਣ ਜਿੱਦਾਂ ਆਮ ਜਿਹੜਾ ਮਨੁੱਖ ਆ ਉਹਨੂੰ ਤਾਂ ਇੱਕ ਹਨੇਰਾ ਹੀ ਦਿੰਦਾ ਜੀ।
ਹੂੰ
ਹਾਂਜੀ ਵੀ ਹਾਂਜੀ, ਤੁਸੀਂ ਸਾਨੂੰ ਪਰਮਾਤਮਾ ਬਾਰੇ ਦੱਸਿਓ ਵੀ ਇਹ ਪਰਮਾਤਮਾ ਤੁਹਾਨੂੰ ਕਿਵੇਂ ਦਿਸਦਾ ਹੈ ਤੇ ਕਿਵੇਂ ਤੁਸੀਂ ਇਹਦੇ ਨਾਲ ਜਿਹੜੀ ਹੈ ਆਪਣਾ ਕੋਈ ਵੀ ਜੋ ਇੱਛਦੇ ਹੋ ਉਹ ਪਰਮਾਤਮਾ ਇੱਥੇ ਜਗਤ ਕਰ ਦਿੰਦਾ ਜੀ।
ਹੂੰ ਹਾਂਜੀ ਭਾਜੀ, ਹੁਣ ਪਰਮਾਤਮਾ ਦਾ ਰੰਗ ਰੂਪ ਰੇਖ ਤਾਂ ਰੇਖ ਬਣਾਉਣ ਤੋਂ ਪਰੇ ਹੈ। ਪਰਮਾਤਮਾ ਜਿਹੜਾ ਇਹ ਪ੍ਰਕਾਸ਼, ਅਨੁਭਵ ਪ੍ਰਕਾਸ਼ ਹੈ, ਉਹ ਜਿਹੜਾ ਏਕ ਓੰਕਾਰ ਆ, ਪਰਮੇਸ਼ਰ ਆ, ਸਤਿਗੁਰ ਆ, ਉਹ ਮੇਰੇ ਨੇਤਰਾਂ ਚ ਆ ਕੇ ਬਹਿ ਗਿਆ।
ਅੱਛਾ ਜੀ।
ਮੇਰੀ ਰਸਨਾ ਤੇ ਹਰ ਹਰ ਹੋਣ ਲੱਗ ਗਈ, ਹਿਰਦੇ 'ਚ ਮੇਰੇ ਅੰਮ੍ਰਿਤ ਬਣਦਾ।
ਹਾਂਜੀ।
ਉਹ ਜਦ ਮੈਂ ਹੁਣ ਦੇਖਦਾ, ਮੈਂ ਅੱਖਾਂ ਬੰਦ ਕਰ ਲਾਂ, ਮੈਨੂੰ ਤਾਂ ਤਾਂ ਵੀ ਪ੍ਰਕਾਸ਼ ਆ। ਉਹ ਮੈਨੂੰ ਤਾਂ ਭਗਤਾਂ ਲਿਖਿਆ ਕਰਨ ਜੀ ਵੀ ਗੁਰਮੁਖ ਨੂੰ ਕਦੇ ਗੁਰਮੁਖ ਕਦੇ ਨੀਂਦ ਨਾ ਸੌਵੇ।
ਹਾਂਜੀ।
ਉਹ ਅਸੀਂ ਤਾਂ ਰੱਬ ਦੇਖੀ ਜਾਂਦੇ ਹਾਂ, ਨਿੰਦਾ ਵੀ ਕਿਧਰੇ ਉੱਡ ਗਈਆਂ। ਇੱਥੇ ਲੋਕ ਕਿੰਨੇ ਕਿੰਨੇ ਚੌਂਕੜੇ ਮਾਰਦੇ ਨੇ ਜਾਂ ਕੀ, ਇਹ ਸਾਨੂੰ ਤਾਂ ਉਹ ਪ੍ਰਕਾਸ਼ ਦੇ ਵਿੱਚੇ ਰਹਿੰਦੇ ਹਾਂ ਅਸੀਂ।
ਹਾਂਜੀ।
ਤੇ ਉਹ ਜਿਹੜਾ ਪਰਮੇਸ਼ਰ ਆ, ਉਹ ਫਿਰ ਪ੍ਰਕਾਸ਼ ਆ, ਉਹ ਸਾਡੇ ਵਿੱਚ ਆ, ਜੋ ਸਰੂਪ ਆ। ਜਦ ਅਸੀਂ ਇੱਛਦੇ ਹਾਂ, ਕਿਉਂਕਿ ਹੁਣ ਕਮਾਈ ਕਰੀਏ, ਮੈਂ ਮੈਂ ਸ਼ਬਦ ਨੂੰ ਕਮਾਇਆ, ਮੈਂ ਕੋਈ ਪਾਠ ਨਹੀਂ ਪੜ੍ਹੇ, ਵੈਸੇ ਸੋਝੀ ਲੈਣ ਲਈ ਉਹ ਰੌਲ ਪਾਠ ਪੜ੍ਹੇ ਨੇ, ਪਰ ਜਿਵੇਂ ਆ ਵੀ ਗੁਰਦੁਆਰਿਆਂ 'ਚ ਜਾਂ ਸਾਡੇ ਸਾਧ ਸੰਤ ਅੱਜ ਪੋਤਰੀਆਂ ਲੜੀਆਂ ਬੜੇ ਬੜੇ ਅਖੰਡ ਪਾਠਾਂ ਦੀਆਂ ਲੜੀਆਂ ਪੜ੍ਹਦੇ ਨੇ, ਮੈਂ ਇਸ ਤਰ੍ਹਾਂ ਕੋਈ ਪਾਠ ਨਹੀਂ ਪੜ੍ਹਿਆ।
ਹਾਂਜੀ। ਹਾਂਜੀ।
ਮੈਂ ਆਪਣੇ ਗਿਆਨ ਲਈ, ਆਪਣੀ ਸੋਝੀ ਲਈ, ਕਿਉਂਕਿ ਮੈਨੂੰ ਰੱਬ ਦਾ ਦਰਸ਼ਨ ਹੋ ਗਿਆ ਸੀ, ਮੈਨੂੰ ਉਹ 'ਚੋਂ ਰਸ ਆਉਂਦਾ ਸੀ।
ਹਾਂਜੀ।
ਜਦੋਂ ਮੈਂ ਉਹ ਬਾਣੀ ਪੜ੍ਹਦਾ ਸੀ ਤਾਂ ਸਾਨੂੰ ਰਸ ਆਉਣਾ, ਅਸੀਂ ਰੌਲ ਵੀ ਲਾਉਣੀ।
ਹਾਂਜੀ।
ਸਾਡਾ ਹੈੱਡ ਗ੍ਰੰਥੀ ਸੀ, ਉਹਨੂੰ ਮੈਂ ਦੱਸਿਆ, ਮੈਂ ਬਾਬਾ ਜੀ ਸੱਤ ਅਸੀਂ ਤਾਂ ਸਮਝ ਕੇ ਡਰ ਕੇ ਪੜ੍ਹਦੇ ਹਾਂ ਵੀ ਚਾਲੀ ਸਫੇ ਮਸਾਂ ਪੜ੍ਹ ਹੁੰਦੇ ਨੇ।
ਹਾਂਜੀ। ਹਾਂਜੀ।
ਉਹ ਕਹਿੰਦੇ ਸੀ ਭਗਤੋ ਜਿੰਨੇ ਵੀ ਠੀਕ ਆ ਪੜ੍ਹ ਲਓ, ਵੀ ਬਾਕੀ ਵੀ ਉਹਦੀ ਸਪੀਡ ਬਹੁਤ ਸੀ, ਕਿਉਂਕਿ ਹੈੱਡ ਗ੍ਰੰਥੀ ਸੀ ਗੁਰਦੁਆਰੇ ਦਾ। ਉਹ ਕਹਿੰਦਾ ਸੀ ਵੀ ਮੈਂ ਮੈਂ ਪੜ੍ਹ ਦੂੰਗਾ।
ਚੱਲ ਉਹਨੇ ਜਿਹੜੇ ਵੇਲੇ ਅਸੀਂ ਭੋਗ ਪਾਉਣਾ ਹੁੰਦਾ ਸੀ ਉਦੋਂ ਵੀ ਨੌ ਜਾਂ ਦਸ ਵਜੇ ਜਿਵੇਂ ਮੌਸਮ ਦੇ ਹਿਸਾਬ ਨਾਲ, ਤੇ ਉਹ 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 ਜਾਣੀ ਉਹ ਫਿਰ ਆਪਣੇ ਸ਼ਲੋਕ ਪੜ੍ਹ ਦਿੰਦਾ ਸੀ। ਇਹ ਉੱਥੋਂ ਫਿਰ ਇਹ ਪ੍ਰਾਪਤ ਹੋਇਆ।
ਹਾਂਜੀ ਬਿਲਕੁਲ ਬਾਬਾ ਜੀ, ਹੈ ਨਾ ਇਹ। ਹਾਂਜੀ, ਤੁਸੀਂ ਬਹੁਤ ਵਧੀਆ ਸਾਨੂੰ ਸਮਝਾਇਆ। ਪਰ ਹੁਣ ਜਿੱਦਾਂ ਬਾਬਾ ਜੀ ਤੁਹਾਨੂੰ ਤਾਂ ਉਹ ਸੰਸਾਰ ਦੇ ਵਿੱਚ ਵੀ ਪਰਮਾਤਮਾ ਹੀ ਪ੍ਰਗਟ ਹੋ ਗਿਆ ਜਿਹੜਾ ਘੱਟ ਘੱਟ 'ਚ ਵਸਿਆ ਹੋਇਆ ਵੀ। ਹਾਂਜੀ, ਹੁਣ ਜਿਵੇਂ ਆਮ ਜਿਹਦੇ ਜੋ ਲੇਖਾ ਜੋਖਾ ਆਮ ਹਰੇਕ ਜੀਵ ਦਾ ਹੁੰਦਾ ਆ, ਉਹਦੇ ਕਰਮ ਲਿਖੇ ਹੁੰਦੇ ਨੇ ਵੀ ਉਹ ਉਹ ਕੋਈ ਬੰਦਾ ਬਹੁਤ ਦੁਖੀ ਹੁੰਦਾ, ਕੋਈ ਬੰਦਾ ਯਾਨੀ ਕੋਈ ਕਿਸੇ ਕੋਲ ਮਾਇਆ ਵੱਧ ਹੁੰਦੀ ਹੈ, ਪਰ ਕਈ ਕਿਸੇ ਨੂੰ ਬਹੁਤ ਦੁੱਖ ਹੁੰਦਾ, ਉਹ ਲਹਿੰਦਾ ਨਹੀਂ, ਪਰ ਉਹ ਆਪਣੇ ਨਿੱਜ ਬਲ ਨਾਲ ਜਿਵੇਂ ਲਾਹੁਣਾ ਚਾਹੁੰਦਾ ਵੀ ਹੈ, ਕੋਈ ਜਿਵੇਂ ਮੱਥੇ ਵੀ ਟੇਕਦਾ, ਹੋਰ ਕੁਝ ਕਰਦਾ, ਲੇਕਿਨ ਉਹ ਫਿਰ ਉੱਥੇ ਉਹਦਾ ਉਹਦਾ ਸਹਾਇਤਾ ਕਿਵੇਂ ਹੋਊਗੀ ਉਹਦੀ ਜੀ?
ਉਹ ਭਾਜੀ ਰੱਬ ਨੇ ਕਿਰਪਾ ਕਰਤੀ, ਹੁਣ ਰੱਬ ਤਾਂ ਸਾਡੇ ਜੋਗਾ ਹੀ ਹੈ, ਸਾਡੇ ਤਾਂ ਆਲੇ ਦੁਆਲੇ ਰੱਬ ਘੁੰਮਦਾ ਫਿਰਦਾ।
ਹਾਂਜੀ।
ਆ ਤੁਸੀਂ ਦੱਸਿਆ ਵੀ ਉਹਦਾ ਉਹ ਹੁਣ ਤਾਂ ਸਾਧੂ ਦੀ ਸੰਗਤ ਕਰਨੀ ਪਊ।
ਹਾਂਜੀ।
ਆ ਜਿਹੜਾ ਬ੍ਰਹਮ ਗਿਆਨੀ ਸੰਤ ਹੁੰਦਾ, ਸਾਧੂ ਹੁੰਦਾ, ਇਹਦੀ ਧੂੜ ਚੱਕਣ ਨਾਲ ਜਿਹੜੇ ਲੇਖ ਨੇ ਮਾੜੇ ਲਿਖੇ ਮੰਨ ਲਾ, ਹੁਣ ਦੁੱਖ ਸੁੱਖ ਤਾਂ ਰੱਬੇ ਲਿਖਦਾ, ਉਹ ਸਾਰੇ ਹੀ ਮਿਟ ਜਾਂਦੇ ਨੇ।
ਹਾਂਜੀ।
ਹੁਣ ਮੈਂ ਜੱਗ 'ਚ ਇਹੀ ਜ਼ੋਰ ਲਾਇਆ ਸੀ ਵੀ ਭਾਈ ਇਹ ਇਹ ਗੁਰੂ ਦੀ ਕਿਰਪਾ ਨਾਲ ਰੱਬ ਮਿਲਦਾ, ਵੀ ਤੁਸੀਂ ਉਹ ਸੰਤ ਨੂੰ ਵੀ ਮੰਨ ਲਓ।
ਹਾਂਜੀ,
ਹੁਣ ਜੇ ਤਾਂ ਇਹ ਜੱਗ ਸੰਤ ਨੂੰ ਮੰਨੂਗਾ, ਚੱਲ ਮੈਂ ਇੱਥੇ ਵੀ ਇਹ ਵੀ ਵਿਚਾਰ ਕਰ ਲੈਂਦਾ, ਜੇ ਕਹਿੰਦੇ ਜੀ ਦੇਹ ਦੇਹ ਆ, ਦੇਹ ਧਾਰੀ ਨੂੰ ਨਹੀਂ ਮੰਨਣਾ, ਚੱਲ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦ ਤੁਹਾਡੇ ਤੇ ਕੋਈ ਦੁੱਖ ਪੈਂਦਾ ਜਾਂ ਤੁਸੀਂ ਸੰਸਾਰੀ ਕੋਈ ਆਪਣੇ ਕੰਮ ਕਾਜ ਤੁਹਾਡਾ ਕਾਰੋਬਾਰ ਹੁੰਦਾ, ਉਹ 'ਚ ਤੁਹਾਨੂੰ ਕੋਈ ਲੋੜ ਆ, ਤੁਸੀਂ ਦੇਹ ਕਿਉਂ ਨਹੀਂ ਜਾਂਦੇ? ਆ ਕਿੱਡੇ ਕਿੱਡੇ ਅਫਸਰ ਨੇ, ਕਿੱਡੇ ਕਿੱਡੇ ਮਹਿਕਮੇ ਦੇ ਅਫਸਰ ਨੇ, ਤੁਸੀਂ ਉਹਨਾਂ ਤੋਂ ਜਾਇ ਜਾਓ, ਅਫਸਰ ਹੋ ਜਾਓ ਤਾਂ ਤੁਸੀਂ ਆ ਦਾਤਾਂ ਲੈਂਦੇ ਹੋ।
ਹਾਂਜੀ।
ਹੈਂ, ਤੇ ਤੁਹਾਨੂੰ ਜਿਹੜਾ ਬ੍ਰਹਮ ਗਿਆਨੀ ਹੈ, ਇੱਥੇ ਕੀ ਕਿਹਨੇ ਕਹਿਤਾ ਵੀ ਦੇਹ ਨੂੰ ਨਹੀਂ ਮੰਨਣਾ ਹੈਗਾ?
ਹਾਂਜੀ।
ਪਰਮੇਸ਼ਰ ਆ ਜਿਹੜਾ ਉਹ ਉਹ ਹੁਣ ਉਹ ਤਾਂ ਜੋ ਸਰੂਪ ਹੈ, ਕੋਈ ਉਹ ਬਸਣਾ ਤਾਂ ਹੈ ਸਾਡੇ ਦੇ ਵਿੱਚ ਆ ਕੇ।
ਹਾਂਜੀ,
ਇੱਥੇ ਵੈਸੇ ਹੀ ਗਲਤ ਇਹਨਾਂ ਨੇ ਰੌਲਾ ਪਾ ਲਿਆ। ਫਿਰ ਮੈਂ ਇਹ ਵੀ ਦੱਸਦਾ ਜੱਗ ਨੂੰ, ਮੰਨ ਲਓ ਅਸੀਂ ਬਾਣੀ ਪੜ੍ਹੀ ਜਾਂਦੇ ਹਾਂ, ਬਾਣੀ ਪੜ੍ਹ ਕੇ ਸਾਡੇ ਜੀਵਨ ਬਦਲਦਾ ਨਹੀਂ, ਰੱਬ ਸਾਨੂੰ ਮਿਲਿਆ ਨਹੀਂ, ਦੁੱਖ ਅਸੀਂ ਉਹ ਵੀ ਪਾਉਂਦੇ ਹਾਂ, ਸਾਨੂੰ ਉਹ ਪੜ੍ਹਨ ਦਾ ਕੋਈ ਫਾਇਦਾ ਹੈ?
ਹਾਂਜੀ, ਹਾਂਜੀ।
ਕਿਉਂਕਿ ਅਸੀਂ ਬਾਹਰਲੀ ਪੜ੍ਹਾਈ ਪੜ੍ਹਦੇ ਹਾਂ, ਉਹਦੇ ਵਿੱਚ ਸਾਨੂੰ ਸਰਟੀਫਿਕੇਟ ਮਿਲਦੇ ਨੇ, ਡਿਗਰੀ ਮਿਲਦੀ ਆ, ਕੋਈ ਡਿਵੀਜ਼ਨ ਆਉਂਦੀਆਂ ਨੇ ਤੇ ਸਾਨੂੰ ਗਾਹਾਂ ਫਿਰ ਨੌਕਰੀ ਮਿਲਦੀ ਆ।
ਹਾਂਜੀ।
ਉਹ ਸਾਡਾ ਜਿਹੜਾ ਗੁਜ਼ਾਰਾ ਹੁੰਦਾ, ਅਸੀਂ ਪਰਿਵਾਰ ਪਾਲਦੇ ਹਾਂ।
ਹਾਂਜੀ।
ਹੁਣ ਇਹ ਜਿਹੜਾ ਸੰਤ ਆ, ਇਹ ਸਾਡੇ ਨੂੰ ਬ੍ਰਹਮ ਗਿਆਨ ਦੀ ਡਿਗਰੀ ਹੋਣੀ ਹੈ।
ਹਾਂਜੀ।
ਹੁਣ ਬ੍ਰਹਮ ਗਿਆਨ ਪ੍ਰਾਪਤ ਹੋਣਾ, ਇਹ ਸਭ ਤੋਂ ਵੱਡੀ ਪਦਵੀ ਹੈ।
ਹਾਂਜੀ,
ਆ ਜੱਗ ਦੀਆਂ ਪਦਵੀਆਂ ਬਹੁਤ ਬੜ ਬੜੀਆਂ ਨੇ, ਆ ਰਾਸ਼ਟਰਪਤੀ ਤੋਂ ਉੱਤੇ ਤਾਂ ਫਿਰ ਕੋਈ ਪਦਵੀ ਨਹੀਂ ਹੁੰਦੀ। ਇਸ ਤਰ੍ਹਾਂ ਜਿਹੜਾ ਸੰਤ ਆ, ਬ੍ਰਹਮ ਗਿਆਨੀ, ਜਿਵੇਂ ਰੱਬ ਆ ਰਾਸ਼ਟਰ ਦਾ ਪਿਤਾ ਸਾਰੇ ਦਾ, ਇਹ ਫਿਰ ਇੱਕੇ ਹੋ ਜਾਂਦਾ।
ਹਾਂਜੀ, ਹਾਂਜੀ।
ਫਿਰ ਰੱਬ ਉਹਨਾਂ ਜੋਗਾ ਹੀ ਹੋ ਜਾਂਦਾ। ਉਹ ਕਹਿੰਦੇ ਨੇ ਵੀ ਤੂੰ ਮੈਨੂੰ ਕਹਿ ਤੇ ਮੈਂ ਕਰਾਂ।
ਹਾਂਜੀ।
ਇਹ ਅਵਸਥਾ ਦੇ ਵਿੱਚ ਆ ਕੇ ਅੱਠ ਪਹਿਰ ਸਿਮਰਨ ਹੁੰਦਾ, ਦਿਨ ਰਾਤ ਸਿਮਰਨ ਹੁੰਦਾ।
ਹਾਂਜੀ,
ਤੁਸੀਂ ਜ਼ੋਰ ਨਾਲ, ਤੁਸੀਂ ਆਪਣੇ ਕੋਈ ਬੁੱਧੀ ਕਲਾ ਦੇ ਨਾਲ ਰੱਬ ਨੂੰ ਨਹੀਂ ਪਾ ਸਕਦੇ। ਸਾਡੇ ਤਾਂ ਸਹਿ ਸੁਭਾਏ ਚੱਲਦਾ।
ਹਾਂਜੀ।
ਤੇ ਨੇਤਰ ਪ੍ਰਕਾਸ਼ ਕੀਆ ਗੁਰਦੇਵ ਜੈ ਦੇਖਾਂ ਤਾਂ ਸੋਈ। ਹੁਣ ਜਿੱਧਰ ਨੂੰ ਮੈਂ ਨੇਤਰਾਂ 'ਚ ਪ੍ਰਕਾਸ਼ ਹੋ ਗਿਆ, ਹੁਣ ਮੈਂ ਜਿੱਧਰ ਨੂੰ ਦੇਖਦਾ ਮੈਨੂੰ ਜਿਹੜਾ ਪਰਮੇਸ਼ਰ ਆ, ਅਨੁਭਵ ਪ੍ਰਕਾਸ਼ ਆ, ਜਿਹੜਾ ਇੱਕ ਓੰਕਾਰ ਆ, ਜਿਹੜਾ ਸਤਿਗੁਰ ਆ, ਉਹਦੇ ਦਰਸ਼ਨ ਹੁੰਦੇ।
ਹਾਂਜੀ, ਹਾਂਜੀ, ਬਿਲਕੁਲ ਬਾਬਾ ਜੀ, ਇਹ ਤੁਸੀਂ ਯਾਨੀ ਭਰਮ ਦੂਰ ਕਰਤਾ ਵੀ ਜਿਵੇਂ ਇਹ ਕਿਸੇ ਯੋਗ ਜੁਗਤੀ ਨਾਲ ਜਾਂ ਆਪਣੀ ਕਲਾ ਨਾਲ, ਕਿਸੇ ਜ਼ੋਰ ਨਾਲ ਵੀ ਇਹ ਰੱਬ ਨਹੀਂ ਮਿਲਦਾ।
ਹੂੰ ਹਾਂ
ਫਿਰ ਯਾਨੀ ਕਿ ਹਾਂਜੀ, ਇੱਕ ਸਾਨੂੰ ਹੋਰ ਵੀ ਆਪਣੇ ਜੀਵਨ ਬਾਰੇ, ਤੁਹਾਡਾ ਜੀਵਨ ਕਿਵੇਂ ਦਾ ਵੀ ਜਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਬੰਦਗੀ ਕਰਦੇ ਹੋ, ਵੀ ਵੀ ਹਰ ਵੇਲੇ ਉਸ ਜਾਗਦੇ ਰਹਿੰਦੇ ਹੋ ਜਾਂ ਅੰਮ੍ਰਿਤ ਵੇਲੇ ਉੱਠਦੇ ਹੋ, ਫਿਰ ਸਿਮਰਨ ਕਰਦੇ ਹੋ, ਵੀ ਉਹ ਸ਼ਬਦ ਜਿਹੜਾ ਸ਼ਬਦ ਜਿਵੇਂ ਸ਼ਬਦ ਹੀ ਸੁਖ ਪਾਇਆ, ਵੀ ਉਹ ਸ਼ਬਦ ਕਿਹੜਾ ਹੈ ਜੀ? ਹਾਂਜੀ।
ਹਾਂਜੀ ਭਾਜੀ, ਪਹਿਲਾਂ ਤਾਂ ਅਸੀਂ ਜਦ ਪਹਿਲਾਂ ਪਹਿਲਾਂ ਅਸੀਂ ਰੱਬ ਨਾਲ ਲੱਗੇ, ਸਾਨੂੰ ਗਿਆਨ ਹੋਇਆ, ਉਹ ਅਸੀਂ ਤਾਂ ਦੋ ਵਜੇ ਵੀ ਉੱਠੇ।
ਹਾਂਜੀ।
ਦੋ ਵਜੇ ਵੀ ਉੱਠਣਾ ਤੇ ਅਸੀਂ ਆਪਣਾ ਪਾਣੀ ਵੀ ਭਰ ਕੇ ਰੱਖਣਾ, ਕਿਉਂਕਿ ਅਸੀਂ ਦੋ ਵਜੇ ਉੱਠਣਾ ਸੀ।
ਹਾਂਜੀ।
ਜਿਹੜਾ ਪਰਿਵਾਰ ਸੀ, ਜਿਹੜਾ ਪਰਿਵਾਰ ਤਾਂ ਉਹ ਦੂਜੇ ਕੰਮ ਕਰਦੇ ਨੇ, ਤਾਂ ਚਾਰ ਪੰਜ ਵਜੇ ਉੱਠਣਾ ਹੁੰਦਾ।
ਹਾਂਜੀ।
ਅਸੀਂ ਆਪਣਾ ਪਾਣੀ ਰਾਤ ਨੂੰ ਭਰ ਕੇ ਰੱਖਣਾ ਵੀ ਜਦ ਅਸੀਂ ਕੋਈ ਨਲਕਾ ਨੁਲਕਾ ਨਲਕੀ ਸੀ, ਮੋਟਰਾਂ ਤਾਂ ਬਾਅਦ ਚ ਆਈਆਂ ਨੇ, ਵੀ ਇਹ ਇਹ ਕਹਿਣਗੇ ਸਾਡੀ ਨੀਂਦ ਖਰਾਬ ਕਰਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਨੇ ਸਾਨੂੰ ਕਹਿਣਾ ਵੀ ਤੁਸੀਂ ਫਿਰ ਵੀ ਇਹ ਇਹ ਪਾਣੀ ਠੰਡਾ ਹੋ ਜੂ, ਸਿਆਲ 'ਚ ਦੇ ਲਓ, ਮਾਈਨਸ ਹੋ ਜਾਂਦਾ ਵੀ ਤੁਹਾਨੂੰ ਆਇਆ ਜੂ ਮਾਂ ਸਾਨੂੰ ਮਿਲ ਗਿਆ ਰੱਬ।
ਹਾਂਜੀ। ਹਾਂਜੀ।
ਇਹ ਬਾਣੀ 'ਚ ਗੁਰੂ ਸਾਹਿਬ ਨੇ ਲਿਖਿਆ ਹੋਇਆ ਵੀ ਜਿਹੜਾ ਕੱਕਰਾ ਪਾਲਾ ਇਹ ਕੁਛ ਨਹੀਂ ਕਰਦਾ ਜਦ ਸਾਡੀ ਸੁੱਤ ਸ਼ਬਦ ਨਾਲ ਲੱਗੀ।
ਹਾਂਜੀ।
ਅਸੀਂ ਉਹ ਦਸ ਪੰਦਰਾਂ ਸਾਲ ਉਸ ਤਰ੍ਹਾਂ ਕਰਦੇ ਰਹੇ।
ਹਾਂਜੀ।
ਉਦੋਂ ਬਾਅਦ ਫਿਰ ਇਹ ਹੈ ਅਸੀਂ ਅੰਮ੍ਰਿਤ ਵੇਲੇ ਵੀ ਉੱਠਦੇ ਰਹੇ ਤੇ ਬਾਣੀ ਵੀ ਪੜ੍ਹਨੀ ਜਿਹੜੀਆਂ ਆਪਾਂ ਨੂੰ ਗੁਰੂ ਸਾਹਿਬ ਕਹੀਆਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ।
ਪਰ ਇਹ ਜਦ ਫਿਰ ਰੱਬ ਦਾ ਆ ਗਿਆ, ਹੁਣ ਮੈਨੂੰ ਉੱਠਣ ਦੀ ਲੋੜ ਨਹੀਂ, ਹੁਣ ਮੇਰੇ ਸੁੱਤੇ ਪਏ ਵੀ ਨਾਮ ਚੱਲਦਾ ਤੇ ਮੇਰੇ ਤੁਰਦੇ ਫਿਰਦੇ ਉੱਠਦੇ ਬਹਿੰਦੇ ਖਾਂਦੇ ਪੈਂਦੇ ਖੇਡਦੇ ਵੀ ਨਾਮ ਚੱਲਦਾ।
ਹਾਂਜੀ। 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 ਇਹ ਬਾਬਾ ਜੀ, ਜਿੱਦਾਂ ਹੁਣ ਬਾਣੀ 'ਚ ਆਉਂਦਾ ਵੀ ਤੱਤੀ ਵਾਹ ਨਾ ਲੱਗੀ, ਪਾਰ ਬ੍ਰਹਮ ਸ਼ਰਨ ਆਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ।
ਹੂੰ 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 ਹੂੰ
ਇਹ ਰਾਮ ਦੀ ਕਾਰ ਕਿਹੜੀ ਹੁੰਦੀ ਹੈ ਜੀ? ਇਹ ਕੀ ਚੀਜ਼ ਹੈ ਜੀ?
ਇਹ ਵੀ ਭਾਦਾ ਮੈਂ ਦੱਸਦਾ ਜਿਹੜੀ ਰਾਮ ਦੀ ਕਾਰ ਆ ਤਾਂ ਆਪਾਂ ਚੁਗਿਰਦ ਹਮਾਰੇ ਦੁੱਖ ਲੱਗੇ ਨਾ ਭਾਈ।
ਹਾਂਜੀ।
ਮੈਂ ਫਿਰ ਜੱਗ ਵਾਲੇ ਦੇਖਿਆ, ਇਹ ਪ੍ਰੈਕਟੀਕਲ ਹੁੰਦਾ ਹੁੰਦਾ। ਮੈਂ ਦੇਖਿਆ ਮੈਨੂੰ ਦੁੱਖ ਤਾਂ ਕੋਈ ਹੈ ਨਹੀਂ ਸੀ।
ਹਾਂਜੀ।
ਹੁਣ ਮੈਂ ਕਿਹਾ ਵੀ ਇਹ ਕਿਤੇ ਊਂ ਹੀ ਤਾਂ ਨਹੀਂ ਗੱਲਾਂ ਹੈਗੀਆਂ ਲਿਖੀਆਂ ਹੋਈਆਂ ਵੀ ਦੁੱਖ ਲੱਗੇ ਨਾ ਭਾਈ।
ਹਾਂਜੀ।
ਮੈਂ ਇੱਕ ਦੁੱਖ ਮੰਗਿਆ ਸੀ ਰੱਬ ਤੋਂ, ਮੇਰੇ ਮੰਗਣ ਤੇ ਮੈਨੂੰ ਰੱਬ ਨੇ ਦਿੱਤਾ, ਪਰ ਇਹ ਵੀ ਕਿਹਾ ਸੀ ਵੀ ਬਿਨਾਂ ਮਾਇਆ ਤੋਂ ਹੋਣਾ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਉਹੀ ਕੁਛ ਹੋਇਆ, ਦੁੱਖ ਵੀ ਆਇਆ ਤੇ ਉਦੋਂ ਆਹ ਬਿਨਾਂ ਮਾਇਆ ਤੋਂ ਹੋ ਗਿਆ।
ਹਾਂਜੀ।
ਉਦੋਂ ਸਾਡੀਆਂ ਸਕੀਮਾਂ ਚੱਲਦੀਆਂ ਜਿਹੜੇ ਕੈਸ਼ਲੈਸ ਹੁੰਦੀਆਂ ਨੇ, ਕੈਸ਼ਲੈਸ ਸਕੀਮਾਂ ਹੁੰਦੀਆਂ ਨੇ, ਵੀ ਉਹ ਉਹਦੇ ਵਿੱਚ ਹੋ ਗਿਆ।
ਹਾਂਜੀ। ਹਾਂਜੀ।
ਯਾਨੀ ਮੈਂ ਇਹ ਪ੍ਰੀਖਿਆ ਦੇਖੀ ਵੀ ਇਹ ਦੁੱਖ ਲੋਕ ਕਿਵੇਂ ਭੋਗਦੇ ਨੇ। ਪਰ ਹੁਣ ਮੈਨੂੰ ਹਦਾਇਤ ਆ ਵੀ ਮੈਂ ਹੁਣ ਰੱਬ ਤੋਂ ਇਹ ਜਿਹੀ ਕੋਈ ਮੰਗਣਾ ਹੀ ਨਹੀਂ ਹੈਗਾ।
ਹਾਂਜੀ। ਹਾਂਜੀ।
ਮੇਰੇ ਤਾਂ ਚਗਿਰਦ ਆਰਾਮ ਕਰ ਹੋਊਗੀ, ਦੁੱਖ ਕੋਈ ਲੱਗਦਾ ਨਹੀਂ ਹੈਗਾ।
ਹਾਂਜੀ।
ਮੈਂ ਜਾਣੀ ਸੰਸਾਰ ਦੇ ਕਿਸੇ ਡਾਕਟਰ ਵੈਦ ਮੂਹਰੇ ਹੱਥ ਨਹੀਂ ਅੱਡਣਾ।
ਹਾਂਜੀ।
ਇਹ ਮੇਰਾ ਸੰਸਾਰ ਨੂੰ ਚੈਲੰਜ ਆ ਵੀ ਤੁਹਾਡੀ ਦਵਾਈ ਬੂਟੀ ਦੀ ਕਿਸੇ ਔਖਦ ਦੀ ਮੈਨੂੰ ਲੋੜ ਨਹੀਂ ਹੈ।
ਹਾਂਜੀ।
ਮੇਰੀ ਸ਼ਰਨ 'ਚ ਕੋਈ ਆ ਗਿਆ, ਉਹਨੂੰ ਨਾਮ ਦੀ ਔਖਦ ਦੇ ਦੂੰ, ਉਹ ਵੀ ਸਦਾ ਅਰੋਗ ਹੋ ਜਾਊ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਬਾਬਾ ਜੀ, ਇਹ ਤੁਸੀਂ ਸਮਝਾਇਆ ਵੀ ਰਾਮ ਦੀ ਕਾਰ ਅਸਲ ਦੇ ਵਿੱਚ ਇਹ ਹੈ ਵੀ ਉਹ ਸਦੀਵੀਂ ਬਣੀ ਰਹਿੰਦੀ ਹੈ।
ਹੂੰ ਹਾਂ
ਪਰ ਜਿਹੜੇ ਆਮ ਲੋਕ ਨੇ ਉਹ ਇੱਕ ਸ਼ਬਦ ਪੜ੍ਹ ਲੈਂਦੇ ਨੇ ਵੀ ਤੇ ਵੀ ਰਾਤ ਨੂੰ ਜਾਂ ਪਹਿਲਾਂ ਪੜ੍ਹ ਲੈਂਦੇ ਨੇ, ਜਾਂ ਬਾਅਦ 'ਚ ਪੜ੍ਹ ਲੈਂਦੇ ਨੇ ਵੀ ਇੱਦਾਂ ਸਾਨੂੰ ਵੀ ਡਰ ਨਹੀਂ ਲੱਗੂਗਾ। ਪਰ ਅਸਲ ਵਿੱਚ ਤੁਸੀਂ ਅੱਜ ਸਾਨੂੰ ਮੀਨਿੰਗ ਸਮਝਾਇਆ। ਤੇ ਇੱਕ ਗੱਲ ਹੋਰ ਸਮਝਾਇਆ ਵੀ ਬਾਣੀ 'ਚ ਧੂੜ ਦੀ ਗੱਲ ਬੜੀ ਆਉਂਦੀ ਆ ਵੀ ਵੀ ਸੰਤਾਂ ਧੂੜ ਹੀ ਸੁੱਖ ਪਾਇਆ, ਵਾਰ-ਵਾਰ ਜਾਨੀ ਉਹ ਧੂੜ ਮੰਗੀ ਹੋਈ ਹੈ, ਨਾਨਕ ਦਾ ਸੁੱਖ ਮੰਗੇ ਮੋਕੋ ਸੰਤਨ ਕੀ ਧੂਰੇ। ਪਰ ਜਿਵੇਂ ਹੁਣ ਇਹ ਖਤਮ ਹੀ ਕਰ ਦਿੱਤੀ ਗੱਲ ਇਹ, ਜਿਵੇਂ ਵੀ ਅੱਜ ਦੇ ਸਮੇਂ ਵੀ ਕੋਈ ਕਹਿੰਦਾ ਹੀ ਨਹੀਂ ਵੀ ਸਾਨੂੰ ਧੂੜ ਦੀ ਲੋੜ ਹੈ, ਉਹ ਕਹਿੰਦੇ ਸਾਡੀ ਮਾਇਆ ਕੰਮ ਜਿੱਦਾਂ ਕਰਦੀ ਹੈ ਸਾਇੰਸ ਵਿਗਿਆਨ।
ਹਾਂਜੀ ਭਾਈ ਜੀ, ਹੁਣ ਆਪਾਂ ਬਾਣੀ ਦਾ ਸੰਤ ਦੀ ਧੂੜ ਲਿਖਿਆ ਵੀ ਸੰਤਾਂ ਧੂੜ ਮੁਖ ਮਿਲੀ।
ਹਾਂਜੀ।
ਕਿਉਂਕਿ ਸੰਤ ਦਾ ਤਾਂ ਰੋਮ ਰੋਮ ਸਿਮਰਨ ਕਰਦਾ।
ਹਾਂਜੀ।
ਉਹਦੀ ਤਾਂ ਬਹੁਤ ਵੱਡੀ ਅਵਸਥਾ ਹੈ ਜੱਗ ਦੇ ਵਿੱਚ, ਜਿਹੜਾ ਮਾਇਆ ਨਾਲ ਰੱਬ ਨਹੀਂ ਮਿਲਦਾ, ਉਹ ਉਹਦੇ ਐਡੇ ਵੱਡੇ ਭਾਗ ਸੀ, ਐਡਾ ਵਡਭਾਗੀ ਸੀ ਵੀ ਉਹਨੂੰ ਰੱਬ ਦਾ ਦਰਸ਼ਨ ਹੋ ਗਿਆ।
ਹਾਂਜੀ।
ਇਹ ਇਹ ਜੱਗ ਤਾਂ ਲੱਭਦਾ ਰਿਹਾ ਰੱਬ ਨੂੰ, ਆ ਕਿਸੇ ਨੂੰ ਰੱਬੇ ਨਹੀਂ ਲੱਭਿਆ ਹੈਗਾ।
ਹਾਂਜੀ।
ਹੈਂ, ਉਹ ਤਾਂ ਕਰਕੇ ਉਹਦੀ ਧੂੜ ਦੀ ਮੱਤ ਦਾ। ਹੁਣ ਮੈਂ ਇੱਥੇ ਇਹ ਵੀ ਦੱਸ ਦੇਣਾ ਵੀ ਹੁਣ ਮੈਂ ਮੈਂ ਤਾਂ ਫਿਰ ਜੇ ਮੰਨ ਲਾ ਰੱਬ ਮਿਲ ਗਿਆ, ਹੁਣ ਇਹ ਇਹ ਕਹਿਣਗੇ ਵੀ ਸੰਤ ਹੈ ਨਹੀਂ ਜਾਂ ਵਿਰੋਧ ਕਰੇ, ਮੈਂ ਰੱਬ ਨੂੰ ਤਾਂ ਕੁਛ ਕਹੂੰਗਾ ਹੀ।
ਹਾਂਜੀ। ਹਾਂਜੀ।
ਮੈਂ ਰੱਬ ਨੂੰ ਜਿਹੜਾ ਸਾਡਾ ਅਸਲ ਨਾਲ ਰੱਬ ਕੁਛ ਕਰਦਾ, ਉਸ ਦਖਲਅੰਦਾਜ਼ੀ ਕਰੂੰ, ਰੱਬ ਨੂੰ ਬੇਨਤੀ ਕਰਕੇ ਉਹਨੂੰ ਰੋਕੂੰਗਾ।
ਹਾਂਜੀ, ਹਾਂਜੀ, ਹਾਂਜੀ।
ਫਿਰ ਤੁਹਾਨੂੰ ਇਹ ਪਤਾ ਲੱਗੂ ਵੀ ਸੰਤ ਦੀ ਧੂੜ ਆਪਾਂ ਚੱਕਣੀ ਆ, ਲੋੜ ਹੈ ਜਾਂ ਨਹੀਂ। ਅੱਜ ਬੜਾ ਪ੍ਰਚਾਰ ਕਰ ਰਹੇ ਨੇ, ਸਾਧੂ ਨੂੰ ਤਾਂ ਮੰਦਾ ਹੀ ਬਹੁਤ ਬੋਲਦੇ ਨੇ ਆਪਣੇ ਜਿੰਨੇ ਪ੍ਰਚਾਰਕ ਨੇ ਜਾਂ ਸਿੱਖ ਲੋਕ ਨੇ, ਇਹ ਤਾਂ ਸਾਧੂ ਨੂੰ ਬੋਲਦੇ ਹੀ ਬਹੁਤ ਨੇ।
ਹਾਂਜੀ,
ਆਹ ਕਮੈਂਟ ਖੋਲ ਦੋ, ਕਮੈਂਟਾਂ 'ਚ ਕਿੱਡਾ ਬੰਦਾ ਬੋਲਦੇ ਨੇ। ਮੈਂ ਹੁਣ ਉੱਥੇ ਹਦਾਇਤ ਕਰਦਾ ਹਾਂ ਜੱਗ ਨੂੰ ਵੀ ਅਸੀਂ ਵੀਡੀਓ ਪਾਤੀ, ਜੇ ਅਸੀਂ ਕਮੈਂਟ ਖੋਲਤੇ ਸੋਚ ਸਮਝ ਕੇ ਕਮੈਂਟ ਕਰਿਓ, ਤੇ ਲਾ ਜੜਾਂ ਪੜ ਦੂੰ ਧਰਤੀ ਤੋਂ।
ਹਾਂਜੀ, ਹਾਂਜੀ।
ਤੁਸੀਂ ਸਮਝਦੇ ਕੀ ਹੋ? ਹੈ ਉਹ ਵੱਡਾ ਬ੍ਰਹਮ ਗਿਆਨੀ ਹੈ, ਉਹਦੇ ਕੋਲ ਤਾਂ ਬਹੁਤ ਅਥਾਹ ਸ਼ਕਤੀ ਹੈ।
ਹਾਂਜੀ।
ਜੇ ਤੁਸੀਂ ਕਮੈਂਟ 'ਚ ਉਹਦੀ ਉਸਤਤ ਕਰਤੀ ਤੇ ਤੁਹਾਡਾ ਘਰ ਬੈਠੇ ਦਾ ਹੀ ਭਲਾ ਹੋ ਜਾਣਾ।
ਹਾਂਜੀ।
ਜੇ ਤੁਸੀਂ ਕਮੈਂਟਾਂ 'ਚ ਉਹਨੂੰ ਮੰਦਾ ਬੋਲਿਆ ਵੀ ਐਂ ਕੀ ਆ, ਤੁਹਾਨੂੰ ਪਰਮੇਸ਼ਰ ਅੰਤਰਜਾਮੀ ਆ, ਉਹਨੇ ਆਟੋਮੈਟਿਕ ਸਜ਼ਾ ਲਾ ਦੇਣੀ ਹੈ।
ਹਾਂਜੀ।
ਜਿਹੜਾ ਤੇਰੇ ਵਿੱਚ ਆ ਉਹ ਸਾਡਾ ਮਿੱਤਰ ਆ, ਉਹ ਭਗਤਾਂ ਦਾ ਮਿੱਤ ਸੋਈ, ਜੋ ਸਹੁਰਿਆਂ ਦੇ ਵਿੱਚ ਵਸਦਾ ਕਿ ਨਾ, ਭਗਤ ਨੇ ਇੱਥੇ ਚਿੱਤ ਦੇ ਵਿੱਚ ਸੋਚਣਾ ਤੇ ਤੈਨੂੰ ਜਮਾਂ ਨੇ ਢਾ ਲੈਣਾ। ਦੇਖ ਫਿਰ ਤੇਰੀਆਂ ਪਤੀੜਾਂ ਪੈਂਦੀਆਂ, ਜਿਹੜੀ ਤੇਰੀ ਮਾਇਆ ਇਕੱਠੀ ਕਰੀ ਹੋਈ ਆ, ਆ ਪੰਡਾਂ ਬੰਨੀਆਂ ਹੋਈਆਂ ਨੇ, ਫਿਰ ਉਹ ਦਿਨਾਂ ਦੇ ਵਿੱਚ ਕਿੱਤ ਕਿੱਧਰ ਨੂੰ ਜਾਂਦੀਆਂ ਨੇ। ਮੈਂ ਇੱਥੇ ਤਾਂ ਹੀ ਕਿਹਾ ਸੀ, ਸਾਨੂੰ ਕਹੇ ਸੀ ਜੀ ਕਮੈਂਟ ਖੋਲ ਦਿਓ, ਮਾਂ ਉਹ ਇਹਨਾਂ ਨੇ ਪਰਚਾ ਕਰਾ ਲੈਣਾ ਵੀ ਇਹਨਾਂ ਨੇ ਮੰਦਾ ਬੋਲਣਾ, ਉਹ ਤਾਂ ਆਟੋਮੈਟਿਕ ਪਰਚਾ ਹੋ ਜਾਣਾ। ਚੱਲ ਅਸੀਂ ਦੇਖਾਂਗੇ ਖੋਲ ਕੇ, ਜੇ ਤਾਂ ਕਮੈਂਟਾਂ ਨਾਲ ਹੀ ਵੀ ਇਹਨਾਂ ਦਾ ਭਲਾ ਹੋ ਸਕਦਾ, ਤੇ ਕਮੈਂਟਾਂ ਨਾਲ ਇਹਨਾਂ ਤੇ ਪਰਚਾ ਵੀ ਹੋ ਸਕਦਾ।
ਹਾਂਜੀ, ਹਾਂਜੀ ਸੋ ਬਿਲਕੁਲ ਬਾਬਾ ਜੀ ਨੇ ਇਹ ਬੜਾ ਉਪਦੇਸ਼ ਦਿੱਤਾ ਵੀ ਜਿਹੜਾ ਆ ਵੀ ਕਮੈਂਟ ਨਾਲ ਵੀ ਭਲਾ ਵੀ ਹੋ ਸਕਦਾ ਹੈ।
ਹਾਂਜੀ।
ਤੇ ਹੋਰ ਵੀ ਬਾਬਾ ਜੀ ਅਸੀਂ ਜਾਣਕਾਰੀ ਡੂੰਘੀਆਂ ਚਾਹੁੰਦੇ ਹਾਂ, ਕਿਉਂਕਿ ਹੋਰ ਸਾਨੂੰ ਕੋਈ ਸੰਸਾਰ 'ਚ ਇਹੋ ਜਿਹਾ ਕੋਈ ਮਹਾਂਪੁਰਖ ਨਹੀਂ ਮਿਲਿਆ ਵੀ ਜਿਹਨੇ ਇੰਨੀ ਡੂੰਘਾਈ ਨਾਲ ਸਮਝਾਇਆ ਹੋਵੇ। ਵੀ ਜਾਨੀ ਇੱਕ ਰਿੱਧ ਸਿੱਧ ਦੀ ਗੱਲ ਆਉਂਦੀ ਹੈ ਬਾਬਾ ਜੀ, ਵੀ ਜਿਵੇਂ ਇੱਕ ਚੌਥੇ ਪਦ ਦੀ ਗੱਲ ਆਉਂਦੀ ਹੈ ਤੇ ਨਾਲ ਰਿੱਧ ਸਿੱਧ ਦੀ ਗੱਲ ਆਉਂਦੀ ਹੈ ਬਾਣੀ 'ਚ, ਵੀ ਰਿੱਧ ਸਿੱਧ ਗੁਰਮੁਖ ਪਿੱਛੇ ਲੱਗੀਆਂ ਫਿਰਨ, ਵੀ ਇਹ ਸ਼ਕਤੀਆਂ ਕਿਵੇਂ ਕੰਮ ਕਰਦੀਆਂ ਨੇ, ਕਿਵੇਂ ਇਹ ਇਹ ਕਾਹਦੇ ਵਾਸਤੇ ਵੀ ਹੁੰਦੀਆਂ ਨੇ ਇਹ?
ਹਾਂਜੀ ਭਾਜੀ ਦਾ ਨਾਮ ਆ ਇਹ ਰਿੱਧ ਸਿੱਧਾ, ਇਹ ਸ਼ਕਤੀ ਹੈ ਰਿੱਧ ਸਿੱਧਾ। ਤੁਸੀਂ ਦੱਸਿਆ ਗੁਰਮੁਖ ਪਿੱਛੇ ਲੱਗਿਆ ਫਿਰਨ, ਜੋ ਹਰ ਹਿਰਦੇ ਸਦਾ ਵਸਾਏ।
ਹਾਂਜੀ।
ਹੁਣ ਉਹ ਭਗਤ ਨੂੰ ਉਹ ਬ੍ਰਹਮ ਗਿਆਨ ਇਕੱਠਾ ਹੋ ਜਾਂਦਾ।
ਜਦ ਉਹ ਇੰਨਾ ਸਿਮਰਨ ਚੱਲਦਾ, ਦਿਨ ਰਾਤ ਸਿਮਰਨ ਚੱਲਦਾ, ਉਹਦਾ ਇੱਕੋ ਜੀਭ ਲੱਖਾਂ ਜੀਭਾਂ ਬਣ ਜਾਂਦੀ ਆ, ਉੱਥੇ ਅੰਮ੍ਰਿਤ ਰਸ ਬਣਦਾ। ਇਹ ਅੰਮ੍ਰਿਤ ਰਸ ਜਿਹੜਾ ਹੁੰਦਾ, ਇਹ ਰਿੱਧ ਸਿੱਧ ਸ਼ਕਤੀ ਹੁੰਦੀ ਆ। ਉਹ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਜਿਹੜੀ ਉਹ ਚ ਅੰਮ੍ਰਿਤ ਹੁੰਦਾ, ਉਹ ਕਿਸੇ ਤੇ ਪੈ ਗਈ ਉਹਦਾ ਵੀ ਭਲਾ ਹੋ ਜਾਂਦਾ ਹੁੰਦਾ। ਹੁਣ ਇਹ ਜੱਗ ਨੂੰ ਬਹੁਤ ਗੁਰਬਾਣੀ ਦੇ ਵਿੱਚ ਵੱਡਾ ਸਮਝਾਇਆ ਹੋਇਆ, ਪੜ੍ਹਦੇ ਸਾਰੇ ਹੀ ਨੇ। ਉਹ ਪਤਾ ਨਹੀਂ ਜੱਗ 'ਚ ਇੱਕ ਬਸ ਹਵਾ ਫੈਲ ਗਈ ਬਈ ਦੇਹਧਾਰੀ ਨੂੰ ਮੰਨਣਾ, ਦੇਹਧਾਰੀ ਨੂੰ ਮੰਨਣਾ। ਅੱਜ ਤੱਕ ਮੈਂ ਜਿੰਨੇ ਵੀ ਦੇਖੇ ਨੇ ਗੁਰੂ ਆਏ ਨੇ, ਭਗਤ ਆਏ ਨੇ, ਸਤਯੁਗ ਤੋਂ ਲੈ ਕੇ ਉਹ ਦੇਹ 'ਚ ਆਏ ਨੇ। ਆਹ ਗਾਹਾਂ ਵੀ ਸਾਨੂੰ ਗੁਰੂ ਕਹਿੰਦਾ ਸੀ ਵੀ ਆਹ ਬਾਣੀ ਤੋਂ ਲੱਗੋ ਨਾਲ, ਇਹਨੂੰ ਖੋਜੋ ਤੇ ਬੇਨਤੀ ਕਰੋ ਪਰਮੇਸ਼ਰ ਨੂੰ ਵੀ ਸਾਡੇ ਤੇ ਕਿਰਪਾ ਕਰ, ਸਾਨੂੰ ਆਪਣਾ ਦਰਸ਼ਨ ਦੇ, ਨਹੀਂ ਫਿਰ ਸਾਨੂੰ ਬੇਨਤੀ ਅਰਦਾਸ ਕਰੋ ਵੀ ਸਾਨੂੰ ਉਹ ਸਾਧੂ ਸੰਤ ਭਗਤ ਦੀ ਸੰਗਤ ਕਰਾ ਜਿਹਦੇ ਵਿੱਚ ਤੂੰ ਪ੍ਰਗਟ ਹੈ, ਤੇ ਤੁਹਾਡਾ ਜੱਗ ਦਾ ਭਲਾ ਹੋ ਜਾਣਾ ਸੀ। ਅੱਜ ਪ੍ਰਚਾਰ ਇਹਨਾਂ ਨੇ ਆਪਣੇ ਦੇਖ ਲਓ, ਸਿੱਖ ਲੋਕ ਨੇ, ਐਸ ਜੀ ਪੀ ਸੀ ਆ, ਇਹਨਾਂ ਨੇ ਇੱਥੋਂ ਪ੍ਰਚਾਰ ਕਰਿਆ ਗੁਰਦੁਆਰਿਆਂ ਨੂੰ, ਕਿਉਂਕਿ ਲੋਕ ਜਾਂਦੇ ਨੇ ਉੱਥੇ, ਉੱਥੇ ਬੜੇ ਬੜੇ ਇਕੱਠ ਹੁੰਦੇ ਨੇ, ਬੜੇ ਸਮਾਗਮ ਕਰਦੇ ਨੇ ਵੀ ਦੇਹਧਾਰੀ ਕੋਲ ਨਹੀਂ ਜਾਣਾ।
ਹਾਂਜੀ,
ਹੁਣ ਮੈਂ ਆਪਾਂ ਇੱਥੇ ਪਹਿਲਾਂ ਵੀ ਦੱਸਤਾ ਵੀ ਤੁਹਾਨੂੰ ਦੇਹਧਾਰੀ ਕੋਲ ਆਉਣਾ ਪੈਣਾ।
ਹਾਂਜੀ,
ਜੇ ਤੁਸੀਂ ਦੇਹਧਾਰੀ ਕੋਲ ਨਹੀਂ ਆਉਂਦੇ, ਇੱਥੇ ਲੇਖਾ ਦੇ ਕੇ ਤੁਸੀਂ ਬਹੁਤ ਬੜੇ ਬੜੇ ਲੇਖੇ ਦੇ ਕੇ ਮਰੋਗੇ। ਅੱਗੇ ਚੁਰਾਸੀ ਲੱਖ ਜਿਹੜੀ ਜੂਨ ਆ ਗੁਰਬਾਣੀ ਨੇ ਕਹੀ ਆ, ਉਹਦੇ ਵਿੱਚ ਤੁਸੀਂ ਗੋਤੇ ਖਾਓਗੇ।
ਹਾਂਜੀ, ਉਹ ਬਿਲਕੁਲ ਬਾਬਾ ਜੀ, ਹਾਂਜੀ, ਬਹੁਤ ਸਾਰੀ ਜਾਣਕਾਰੀ ਹਾਂਜੀ ਤੁਸੀਂ ਸਾਨੂੰ ਦਿੱਤੀ। ਤੇ ਹਾਂਜੀ ਕੁਝ ਹੋਰ ਵੀ ਗੱਲਾਂ ਸੰਸਾਰ ਦੇ ਵਿੱਚ ਆ ਜਾਂਦੀਆਂ ਨੇ ਵੀ ਜਿਵੇਂ ਜਿਵੇਂ ਗੁਰਮੁਖ ਕੋਲੇ ਜਾਨੀ ਹਰ ਇੱਕ ਜਾਨੀ ਉਹਦਾ ਦੁੱਖ ਦਾ ਇਲਾਜ ਹੈਗਾ ਵੀ ਉਹਦੇ ਨੇ ਜੋ ਵੀ ਸੰਗਤ ਕਰਕੇ ਜਿਹੜਾ ਦੁੱਖ ਰੁੱਖ ਮਿਟ ਜਾਂਦੇ ਨੇ ਵੀ। ਹਾਂਜੀ, ਵੀ ਜਿਵੇਂ ਹੁਣ ਬੜੇ ਬੜੇ ਕੈਂਸਰਾਂ ਦਾ ਇਲਾਜ ਨਹੀਂ ਹੈਗਾ ਬਾਬਾ ਜੀ, ਵੀ ਇਹਨਾਂ ਦਾ ਵੀ ਹੱਲ ਹੋ ਸਕਦਾ ਜਿਵੇਂ?
ਹਾਂਜੀ ਭਾਈ ਜੀ, ਸਰਬ ਰੋਗ ਕਾ ਔਖਦ ਨਾਮ। ਜਾਂ ਅਸੀਂ ਬੰਦਗੀ ਕਰੀ ਤਾਂ ਸਾਨੂੰ ਪਿੰਡ ਦੇ ਨੇ, ਸਾਡੇ ਸ਼ਰੀਕੇ ਨੇ ਜਾਂ ਘਰ ਦੇ ਨੇ ਕਹਿਣਾ ਮਾਇਆ ਜੋੜ ਲਾ। ਮਹਾ ਮਾਇਆ ਮਾਇਆ ਕਹਿੰਦੇ ਮੈਨੂੰ ਰੱਬ ਮਿਲ ਗਿਆ।
ਹਾਂਜੀ,
ਕਹਿੰਦੇ ਲੈ ਤੈਨੂੰ ਰੱਬ ਕਿੱਥੋਂ ਮਿਲ ਗਿਆ, ਇੰਨੀ ਦੁਨੀਆ ਫਿਰਦੀ ਹੈ। ਮਹਾ ਰੱਬ ਮਿਲ ਗਿਆ, ਮੇਰਾ ਲੇਖਾ ਹੀ ਨਹੀਂ ਲੈਣਾ ਰੱਬ ਨੇ।
ਹਾਂਜੀ,
ਤੇ ਮੇਰਾ ਲੇਖਾ ਹੀ ਲੈਣਾ, ਮੈਂ ਮਾਇਆ ਕੀ ਕਰਨੀ ਆ, ਆਈ ਚਲਾਈ ਜੋਗੇ ਮੈਂ ਤਾਂ ਤੁਹਾਨੂੰ ਪਾਲਦਾ, ਜੇ ਮੈਨੂੰ ਮਿਲਦੀ ਵੀ ਆ ਮੈਂ ਤੁਹਾਨੂੰ ਪਾਲਦਾ, ਮੈਨੂੰ ਤਾਂ ਕੋਈ ਲੋੜ ਨਹੀਂ ਹੈਗੀ। ਜਦ ਮੇਰੀ ਸੁਰਤ ਤੇ ਸ਼ਬਦ ਨਾਲ ਲੱਗੀ ਜਾਂ ਮੈਨੂੰ ਪ੍ਰਕਾਸ਼ ਹੀ ਹੋ ਗਿਆ, ਅਕਾਲ ਪੁਰਖ ਦਾ ਦਰਸ਼ਨ ਹੀ ਹੋ ਗਿਆ, ਮੈਂ ਹੁਣ ਮਾਇਆ ਵੀ ਕੀ ਕਰਨੀ ਹੈ। ਮੈਂ ਜੱਗ ਤੇ ਹਾਲੇ ਵੀ ਆ ਜਿਹੜਾ ਸਾਡੇ ਗੁਰੂਆਂ ਨੇ ਮਾਰਗ ਦੱਸਿਆ, ਮੈਂ ਹਾਲੇ ਵੀ ਜਾਣੀ ਬਿਨਾਂ ਮਾਇਆ ਤੋਂ ਸਾਰੇ ਜੱਗ ਦਾ ਚੱਕਰ ਤੁਰ ਕੇ ਲਾ ਸਕਦਾ। ਮੈਨੂੰ ਇਹ ਇਹਨਾਂ ਦੇ ਮੈਂ ਗੱਡੀਆਂ ਮੋਟਰਾਂ ਜਾਂ ਇਹਨਾਂ ਦੇ ਜਹਾਜ਼ ਇਹਦੀ ਕੋਈ ਲੋੜ ਨਹੀਂ ਹੈ, ਕਿਉਂਕਿ ਸਾਡੇ ਅੰਦਰ ਨਾਮ ਚੱਲਦਾ, ਸਾਡੇ ਅੰਦਰ ਦੀਵਾ ਬਲ ਗਿਆ, ਮੇਰੀ ਸੁਰਤ ਸ਼ਬਦ ਨਾਲ ਲੱਗੀ ਹੋਈ ਹੈ, ਉਹ ਚ ਦੁੱਖਾਂ ਦਾ ਮੈਂ ਤੇਲ ਪਾ ਕੇ ਚੱਲਦਾ। ਮੈਂ ਹੁਣ ਜਾਣੀ ਸੁਖੀ ਹਾਂ। ਮੈਂ ਇਹੀ ਕਿਹਾ ਵੀ ਮੈਂ ਸੁਖੀ ਹਾਂ ਭਾਈ, ਜੇ ਤੁਸੀਂ ਆਓਗੇ ਮੰਨੋਗੇ ਤੁਹਾਨੂੰ ਮੈਂ ਗੁਰਬਾਣੀ ਨਾਲ ਜੋੜੂੰਗਾ, ਗੁਰਬਾਣੀ ਦਾ ਉਪਦੇਸ਼ ਤੁਹਾਡੇ ਹਿਰਦੇ 'ਚ ਵਸਾਊਂਗਾ, ਤੁਹਾਨੂੰ ਜਿਹੜਾ ਉਹ 'ਚ ਗੁਰਮੰਤਰ ਆ, ਨਾਮ ਆ, ਉਹ ਦਊਂਗਾ, ਤੇ ਤੁਸੀਂ ਵੀ ਇਹ ਜੱਗ ਤੇ ਸਦਾ ਸੁਖੀ ਹੋ ਜਾਓ।
ਹਾਂਜੀ, ਸੋ ਬਿਲਕੁਲ ਬਾਬਾ ਜੀ, ਹੁਣ ਇਹ ਹਾਂਜੀ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਹੁਣ ਕੁਝ ਗੱਲ ਜਿਹੜੀ ਆ ਨਿੰਦਕਾਂ ਦੁਸ਼ਟਾਂ ਦੀ ਗੱਲ ਕਰ ਲਈਏ ਵੀ ਜਿੱਦਾਂ ਬਾਣੀ 'ਚ ਆ ਜਾਂਦਾ ਵੀ ਨਿੰਗ- ਨਿੰਦਕ ਦੁਸ਼ਟ ਖਿਨ ਮੈਂ ਬਿਦਾਰੀਅਨ, ਵੀ ਹੁਣ ਅੱਜ ਦੇ ਸਮੇਂ 'ਚ ਇੱਕ ਤਰਕਸ਼ੀਲ ਵੀ ਨੇ, ਉਹ ਹੁਣ ਉਹਨਾਂ ਨੇ ਉਹ ਸੰਸਾਰ ਵੱਲ ਗੱਲ ਲੈ ਜਾਂਦੇ ਨੇ ਵੀ ਉਹਨਾਂ ਨੇ ਜਿਹੜੇ ਅੱਜ ਸੰਸਾਰ ਦੇ ਸਾਡੇ ਕੱਚੇ ਸਾਧੂ ਦੇਖ ਲਏ, ਉਹਨਾਂ ਨੂੰ ਦੇਖ ਕੇ ਕਹਿੰਦੇ ਨੇ ਵੀ ਤੁਹਾਡੇ ਵੀ ਜਿਹੇ ਜਿਹੇ ਅਸੀਂ ਆ ਉਹੋ ਜਿਹੇ ਕਹਿੰਦੇ ਵੀ ਤੁਹਾਡੇ ਸੰਤ ਨੇ ਉਹੋ ਜਿਹੇ, ਉਹ ਵੀ ਡਾਕਟਰਾਂ ਕੋਲ ਇਲਾਜ ਕਰਾਉਂਦੇ ਨੇ, ਵੀ ਅਸੀਂ ਵੀ ਕਰਾਉਂਦੇ ਹਾਂ। ਫਿਰ ਉਹ ਕਹਿੰਦੇ ਕਹਿੰਦੇ ਵੀ ਅਸੀਂ ਇਸ ਸਿੱਟੇ ਤੇ ਆ ਗਏ ਵੀ ਜਾਂ ਤਾਂ ਕੋਈ ਸਾਡਾ ਨਫਾ ਕਰ ਦਿਓ ਜਾਂ ਨੁਕਸਾਨ ਕਰ ਦਿਓ, ਵੀ ਕੋਈ ਸ਼ਕਤੀ ਦਿਖਾ ਦਿਓ। ਹਾਂਜੀ।
ਹਾਂਜੀ ਭਾਜੀ, ਅਸੀਂ ਵੀ ਵਿਚਾਰ ਕਰੀ ਸੀ, ਮੈਂ ਮੇਰਾ ਸੇਵਕ ਸੀ, ਉਹਨੂੰ ਮੈਂ ਕਿਹਾ ਵੀ ਆਹ ਆਹ ਜਿਹੜਾ ਕੋਈ ਤਰਕਵਾਦੀ ਤਰਕਸ਼ੀਲ ਹੈ, ਇਹਨੂੰ ਫੋਨ ਲਾ, ਇਹਨੂੰ ਦੱਸ ਵੀ ਸੰਤ ਹੁੰਦਾ ਵੀ ਉਹਨੂੰ ਰੱਬ ਮਿਲ ਗਿਆ।
ਹਾਂਜੀ,
ਉਹ ਪ੍ਰਚਾਰ ਕਰ ਰਹੇ ਨੇ ਵੀ ਕੋਈ ਸੰਤ ਨਹੀਂ, ਕੋਈ ਰੱਬ ਨਹੀਂ। ਉਹ ਕਹਿੰਦੇ ਅਸੀਂ ਤਾਂ ਇਹ ਬਾਣੀ ਨੂੰ ਮੰਨਦੇ ਹੀ ਨਹੀਂ ਹੈ। ਚੱਲ ਮੈਂ ਉਹਦੇ ਨਾਲ ਗੱਲਬਾਤ ਕਰੀ, ਉਹਨੇ ਇਹ ਕਿਹਾ ਵੀ ਤੁਹਾਡੇ ਸੰਤ ਕੋਲ ਵੱਧ ਕੀ ਹੈ? ਚੱਲ ਅਸੀਂ ਦੱਸਿਆ ਵੀ ਸਾਡੇ ਕੋਲ ਨਾਮ ਵੱਧ ਆ। ਕਹਿੰਦਾ ਉਹ ਕੀ ਹੁੰਦਾ? ਮਾਂ ਤੇਰੇ ਕੋਲ ਨਾਮ ਨਹੀਂ, ਤੇਰਾ ਲੇਖਾ ਹੋਣਾ।
ਹਾਂਜੀ।
ਆ ਜਿਹੜੀਆਂ ਤਾਂ ਮਾਇਆ ਦੀਆਂ ਪੰਡਾਂ ਬੰਨੀਆਂ ਨੇ, ਝੂਠ ਬੋਲਿਆ ਵੀ ਰੱਬ ਹੈ ਨਹੀਂ, ਸੰਤ ਹੈ ਨਹੀਂ, ਇਹਦਾ ਤੈਨੂੰ ਹਿਸਾਬ ਕਿਤਾਬ ਕਰਨਾ ਪੈਣਾ। ਤੂੰ ਦੇਖੀ ਸਹੀ ਜਾਂ ਜਾਮ ਲੱਗ ਗਿਆ ਤੇ ਤੈਨੂੰ ਪੀੜਾ ਪੈਣੀ ਹੈ, ਕਿਉਂਕਿ ਸਾਡੇ ਕੋਲ ਇਹ ਵਾਧਾ ਨਾਮ ਆ, ਅਸੀਂ ਸਾਨੂੰ ਇਹ ਕੁਝ ਹੋਣਾ ਨਹੀਂ, ਅਸੀਂ ਪਰਮਾਤਮਾ ਦੀ ਬੰਦਗੀ ਕਰਦੇ ਹਾਂ। ਮੈਂ ਸਿਰਫ ਮੈਨੂੰ ਪਰਮਾਤਮਾ ਨੇ ਇਹੀ ਕਿਹਾ ਵੀ ਸਿਰਫ ਮੈਂ ਇੱਥੇ ਜਾਂ ਜੱਗ ਦੇ ਲੋਕਾਂ ਨੂੰ ਇਹ ਦੱਸਣਾ ਵੀ ਪਰਮਾਤਮਾ ਹੈ, ਪਰਮੇਸ਼ਰ ਹੈ, ਅਕਾਲ ਪੁਰਖ ਹੈ, ਉਹਦੀ ਬੰਦਗੀ ਬਿਨਾਂ ਤੁਸੀਂ ਸੁਖੀ ਨਹੀਂ ਹੋ ਸਕਦੇ। ਕਹੋ ਨਾਨਕ ਏ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ।
ਹਾਂਜੀ, ਹਾਂਜੀ।
ਤੁਸੀਂ ਜਿੰਨਾ ਚਿਰ ਤੁਸੀਂ ਇਹ ਭਜਨ ਨਹੀਂ ਕਰਦੇ, ਜਾਂ ਗੁਰੂ ਗੁਰੂ ਦੇ ਲੜ ਲਾ ਕੇ ਭਜਨ ਕਰ ਲਓ, ਜਾਂ ਫਿਰ ਸਾਧੂ ਦੇ ਸੰਗਤ ਕਰਕੇ ਭਜਨ ਕਰ ਲਓ, ਤੁਹਾਡਾ ਛੁਟਕਾਰਾ ਨਹੀਂ ਹੋਣਾ। ਚੱਲ ਉਹਨੇ ਕਾਫੀ, ਕਿਉਂਕਿ ਉਹਨੇ ਤਰਕ ਕਰਨਾ ਸੀ, ਜਿੰਨੀ ਬਾਣੀ ਅਸੀਂ ਪੜ੍ਹੀ ਉਹ ਤੇ ਤਰਕ ਆ ਰਿਹਾ ਕਿ ਵੀ ਬਾਣੀ ਕਹਿੰਦੀ ਹੈ ਵੀ ਪਰਮੇਸ਼ਰ ਆ, ਉਹ ਸਦਾ ਅਰੋਗ ਆ, ਸੁਖੀ ਆ, ਉਹ ਮੰਨਿਆ ਨਹੀਂ ਜੀ।
ਹਾਂਜੀ,
ਤੇ ਉਹ ਫਿਰ ਉਹਨੂੰ ਮੈਂ ਕਿਹਾ ਸੀ ਮਾਂ ਵੀ ਫਿਰ ਇਹ ਤੇ ਪਰਚਾ ਦੇਣਾ ਪਊ।
ਹਾਂਜੀ।
ਹੁਣ ਉਹ ਮੰਨਿਆ ਨਹੀਂ, ਉਹਨੂੰ ਆਪਾਂ ਪਰਚਾ ਦੇ ਕੇ ਰੱਬ ਦਿਖਾਉਣਾ।
ਹਾਂਜੀ।
ਕਿਉਂਕਿ ਗੁਰਬਾਣੀ 'ਚ ਲਿਖਿਆ ਜਬ ਪ੍ਰਸੰਨ ਭੈ ਪ੍ਰਭ ਮੇਰੇ ਤਾਂ ਗੁਰਮੁਖ ਪਰਚਾ ਲਾਏ। ਹੁਣ ਮੈਂ ਇੱਥੇ ਰੱਬ ਦੀ ਗੱਲ ਕਰੂੰ, ਇਹ ਪੁੱਠਾ ਵਿਰੋਧ ਕਰਨਗੇ ਜਾਂ ਤੇਰੇ ਕੋਲ ਕੀ ਹੈ, ਫਿਰ ਮੈਂ ਪਰਚਾ ਤਾਂ ਦਊਂਗਾ। ਮੈਂ ਸੱਚਖੰਡ 'ਚ ਪਰਚਾ ਦੇ ਕੇ ਕਹਿੰਦਾ, ਕਈ ਕਹਿੰਦੇ ਜੀ ਮਹਾ ਆਹ ਜੱਗ ਦਾ ਪਰਚਾ ਨਹੀਂ, ਇਹ ਜੱਗ ਨਾਲ ਤਾਂ ਮੇਰਾ ਕੋਈ ਮਤਲਬ ਹੀ ਨਹੀਂ ਹੈਗਾ, ਇਹ ਤਾਂ ਜੱਗ ਦਾ ਕਲੇਸ਼ ਆ, ਕੋਈ ਲੜਾਈ ਝਗੜਾ, ਕੋਈ ਠੱਗੀ ਠੋਰੀ ਆ, ਉਹ ਤੇ ਪਰਚਾ ਹੁੰਦਾ।
ਹਾਂਜੀ।
ਸਾਡਾ ਮੇਰਾ ਪਰਚਾ ਜਾਂ ਸੰਤ ਨੂੰ ਕਹਿੰਦੇ ਨਿੰਦਣਾ ਜਾਂ ਰੱਬ ਨੂੰ ਕਹਿਣਾ ਰੱਬ ਹੈ ਨਹੀਂ, ਮੈਂ ਫਿਰ ਸੱਚਖੰਡ ਦੇ ਵਿੱਚ ਧਾਰਾ ਤੇਰਾਂ ਦਾ ਪਰਚਾ ਤੇਰੇ ਤੇ ਦੇਣਾ, ਤੈਨੂੰ ਫਿਰ ਰੱਬ ਤੋਂ ਨਹੀਂ ਕੁਛ ਲੈਣ ਦਿੰਦਾ। ਤੇਰਾ ਜਿਹੜਾ ਅੰਸ ਬੰਸ ਹੈ ਇਹਨੂੰ ਮੈਂ ਦਿਖਾਊਂ ਧਰਤੀ ਤੋਂ ਵੀ ਕੀ ਆ ਕੀ ਨਹੀਂ ਹੈ। ਇਹ ਜੇ ਫਿਰ ਨਿੰਦਿਆ ਕਰਕੇ ਤੁਹਾਨੂੰ ਬੋਲ ਕੇ ਝੂਠ ਬੋਲ ਕੇ ਜਾਂ ਕੂੜ ਇਕੱਠਾ ਕਰਕੇ ਰੱਬ ਸਭ ਕੁਝ ਦਿੰਦਾ, ਫਿਰ ਅਸੀਂ ਕਿਹੜੀ ਬੰਦਗੀ ਕਰਦੇ?
ਹਾਂਜੀ।
ਤੇ ਸਾਡਾ ਰੱਬ ਕਿਹੜਾ ਜਿਹੜੇ ਅਸੀਂ ਕਹਿੰਦੇ ਹਾਂ ਵੀ ਸੰਤ ਤੁਮਾਰੇ ਤੁਮਰੇ ਪ੍ਰੀਤਮ, ਫਿਰ ਉਹ ਕੀ ਹੈ?
ਹਾਂਜੀ,
ਇਹ ਹੁਣ ਜੱਗ ਨਾਲ ਪੂਰੀ ਘੁੰਡੀ ਅੜੀ ਹੋਈ ਹੈ, ਪੇਚਾ ਪਿਆ ਹੋਇਆ। ਇੱਕ ਪਾਸੇ ਤਰਕਵਾਦੀ ਸੰਸਾਰ ਹੋ ਗਿਆ, ਇੱਕ ਪਾਸੇ ਸਾਡੇ ਆ ਸਿੱਖਾਂ ਨੇ ਤਾਂ ਵੈਸੇ ਨਹੀਂ ਗਿਆਨ ਲਿਆ ਹੈਗਾ, ਵੈਸੇ ਹੀ ਇੱਕ ਦੂਜੇ ਨਾਲ ਲਾ ਕੇ ਦੇਹ ਧਾਰੀ ਹੈ ਨਹੀਂ, ਦੇਹ ਧਾਰੀ ਹੈ ਨਹੀਂ। ਬਾਣੀ ਦਾ ਜਿਹੜਾ ਮਾਰਗ ਆ ਬੜਾ ਸ- ਸੱਚਾ, ਇਹ ਮਾਰਗ ਤੇ ਚੱਲ ਕੇ ਸਾਡਾ ਜੱਗ ਨਾਲ ਤਾਂ ਕੋਈ ਲੜਾਈ ਹੈ ਹੀ ਨਹੀਂ, ਨਾ ਸਾਨੂੰ ਕੋਈ ਕਲੇਸ਼ ਆ, ਆ ਪਿਆ ਸੰਵਿਧਾਨ ਬਣਾਈ, ਉਹਨੂੰ ਮਤਲਬ ਹੀ ਨਹੀਂ, ਉਹ ਅਸੀਂ ਕਰਨਾ ਹੀ ਨਹੀਂ।
ਹਾਂਜੀ, ਹਾਂਜੀ
ਅਸੀਂ ਤਾਂ ਇੱਕ ਬੰਦਗੀ ਕਰਨੀ ਆ, ਸੱਚ ਦਾ ਉਪਦੇਸ਼ ਦੇਣਾ, ਤੇ ਜੇ ਕੋਈ ਆ ਗਿਆ ਉਹਨੂੰ ਜਿਹੜਾ ਗੁਰਮੰਤਰ ਆ, ਜਿਹੜਾ ਸੱਚ ਆ, ਜਿਹੜਾ ਰੱਬ ਆ, ਉਹਦੇ ਨਾਲ ਲਾਉਣਾ ਵੀ ਭਾਈ ਹੱਥੀਂ ਪੈਰੀਂ ਕੰਮ ਕਰੀ ਤੇ ਚੇਤਾ ਤੇਰਾ ਨਿਰੰਜਨ ਨਾਲ ਲਾ ਕੇ ਤੂੰ ਸੁਖੀ ਰਹੇਂਗਾ।
ਹਾਂਜੀ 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 ਹਾਂਜੀ
ਤੂੰ ਆਏ ਜੱਗ ਦੀਆਂ ਜਿਹੜੀਆਂ ਬਿਮਾਰੀਆਂ ਨੇ, ਵੱਡੇ ਵੱਡੇ ਰੋਗ ਨੇ, ਦੁੱਖ ਨੇ, ਸੰਤਾਪ ਨੇ, ਇਹਨਾਂ ਤੋਂ ਬਚਿਆ ਰਹੇ।
ਹਾਂ ਹਾਂਜੀ ਹਾਂਜੀ। ਸੋ ਬਿਲਕੁਲ ਬਾਬਾ ਜੀ, ਹਾਂਜੀ, ਤੁਹਾਡਾ ਬਹੁਤ ਧੰਨਵਾਦ ਆ, ਇੰਨਾ ਗਿਆਨ ਜਿਹੜਾ ਸਾਡੇ ਨਾਲ ਸਾਂਝਾ ਕਰ ਦਿੱਤਾ। ਤੇ ਅੱਜ ਸਾਡੇ ਨਾਲ ਇਹ ਮਹਾਂਪੁਰਖ ਸੰਤ ਬਾਬਾ ਮਨਜਿੰਦਰ ਸਿੰਘ ਜੀ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਸੀਗੇ ਤੇ ਕਾਫੀ ਜਿਹੜੀਆਂ ਡੂੰਘੀਆਂ ਗੱਲਾਂ ਉਹਨਾਂ ਨੇ ਸਾਨੂੰ ਸਮਝਾਈਆਂ। ਤੇ ਸੰਗਤਾਂ ਨੂੰ ਬੇਨਤੀ ਹੈ ਵੀ ਤੁਸੀਂ ਅੱਗੇ ਵੀ ਇਹ ਪ੍ਰੋਗਰਾਮ ਸ਼ੇਅਰ ਕਰੋ ਤਾਂ ਜੋ ਜਿਹੜਾ ਅਸਲੀ ਜਿਹੜਾ ਆ ਮਾਰਗ ਪਰਮਾਤਮਾ ਦਾ ਉਹ ਪਤਾ ਲੱਗ ਸਕੇ। ਸੋ ਹੁਣ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।